ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 312 ਤੋਂ ਲੈ ਕੇ 313 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। ਵਾਹਿਗੁਰੂ ਜੀ। ਮਹੱਲਾ ਤੀਜਾ। ਹਉਮੈ ਜਗਤ ਭੁਲਾਇਆ, ਦੁਰਮਤ ਵਿਖਿਆ ਵਿਕਾਰ। ਸਤਿਗੁਰ ਮਿਲੈ ਤਾਂ ਨਦਰ ਹੋਏ, ਮਨਮੁਖ ਅੰਧ ਅੰਧਿਆਰ। ਨਾਨਕ ਆਪੇ ਮੇਲ ਲਏ, ਜਿਸਨੋ ਸ਼ਬਦ ਲਾਏ ਪਿਆਰ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਕਿ ਹਉਮੈ ਨੇ ਸਾਰੇ ਸੰਸਾਰ ਨੂੰ ਕੁਰਾਹੇ ਪਾਇਆ ਹੋਇਆ ਹੈ। ਫਿਰ ਸਾਰਾ ਸੰਸਾਰ ਮਾੜੀ ਮੱਤ ਤੇ ਮਾਇਆ ਦੀ ਜਿਹੜੀ ਹੈਗੀ ਹੈ ਜ਼ਹਿਰ, ਉਹਦੇ ਵਿੱਚ ਗਲਤਾਨ ਹੋਇਆ ਹੈ। ਫਿਰ ਕਹਿੰਦੇ ਜੇ ਸਤਿਗੁਰ ਮਿਲੇ ਤਾਂ ਨਦਰ ਹੋਏ। ਜਿਸ ਨੂੰ ਸਤਿਗੁਰ ਦਾ ਮਿਲਾਪ ਹੋ ਜਾਂਦਾ ਤਾਂ ਫਿਰ ਉਹਦੇ ਉੱਤੇ ਪਰਮਾਤਮਾ ਦੀ ਮਿਹਰ ਹੋ ਜਾਂਦੀ ਆ। ਪਰ ਜਿਹੜੇ ਮਨਮੁਖ ਨੇ ਕਹਿੰਦੇ, ਉਹ ਕਹਿੰਦੇ ਮਾਇਆ ਦੇ ਹਨੇਰੇ ਵਿੱਚ ਹੀ ਨੇ। ਨਾਨਕ ਆਪੇ ਮੇਲ ਲਏ, ਜਿਸਨੋ ਸ਼ਬਦ ਲਾਏ ਪਿਆਰ। ਫਿਰ ਨਾਨਕ ਜੀ ਕਹਿੰਦੇ ਨੇ ਜਿਸ ਨੂੰ ਪਰਮਾਤਮਾ ਗੁਰੂ ਦੇ ਸ਼ਬਦ ਨਾਲ ਪਿਆਰ ਪਾ ਦੇਵੇ, ਉਹਨੂੰ ਫਿਰ ਆਪਣੇ ਨਾਲ ਮੇਲ ਲੈਂਦਾ ਹੈ। ਪੌੜੀ। ਸੱਚ ਸੱਚੇ ਕੀ ਸਿਫਤ ਸਲਾਹ ਹੈ, ਸੋ ਕਰੇ ਜਿਸ ਅੰਦਰ ਭਿੱਜੈ। ਜਿਨੀ ਇਕ ਮਨ ਇਕ ਅਰਾਧਿਆ, ਤਿਨ ਕਾ ਕੰਧ ਨਾ ਕਬਹੂ ਛਿਜੈ। ਜਿਨੀ ਇਕ ਮਨ ਇਕ ਅਰਾਧਿਆ, ਤਿਨ ਕਾ ਕੰਧ ਨਾ ਕਬਹੂ ਛਿਜੈ। ਕਹਿੰਦੇ ਸੱਚੇ ਦੀ ਸਿਫਤ ਸਲਾਹ ਉਸ ਤਰ੍ਹਾਂ ਹੀ ਅਟਲ ਹੈ ਜਿਵੇਂ ਸੱਚਾ ਆਪ ਹੈ। ਪਰ ਕਹਿੰਦੇ ਸਿਫਤ ਸਲਾਹ ਵੀ ਉਹੀ ਕਰ ਸਕਦਾ ਜਿਹਦਾ ਅੰਦਰ ਉਹਦੇ ਪ੍ਰੇਮ ਨਾਲ ਭਿੱਜਿਆ ਹੋਇਆ। ਜਿਨ੍ਹਾਂ ਨੇ ਕਹਿੰਦੇ ਇੱਕ ਮਨ ਇਕਾਗਰ ਚਿੱਤ ਹੋ ਕੇ ਉਸ ਪਰਮਾਤਮਾ ਦੀ ਭਗਤੀ ਕੀਤੀ ਆ ਨਾ, ਉਹਨਾਂ ਦਾ ਜਿਹੜਾ ਇਹ ਸਰੀਰ ਆ, ਇਹ ਜਿਹੜਾ ਮਨੁੱਖਾ ਜਨਮ ਆਇਆ ਨਾ, ਇਹ ਵਿਅਰਥ ਨਹੀਂ ਜਾਂਦਾ। ਕੰਧ ਨਾ ਕਬਹੂ ਛਿਜੇ, ਮਤਲਬ ਵੀ ਇਹ ਵਿਅਰਥ ਵਿੱਚ ਨਹੀਂ ਜਾਂਦਾ, ਉਹਨਾਂ ਦੀ ਇਹ ਭਗਤੀ ਕੀਤੀ ਥਾਏ ਪੈ ਜਾਂਦੀ ਆ।
ਧੰਨ ਧੰਨ ਪੁਰਖ ਸਾਬਾਸ ਹੈ, ਜਿਨ ਸੱਚ ਰਸਨਾ ਅੰਮ੍ਰਿਤ ਪੀਜੈ। ਕਹਿੰਦੇ ਗੁਰੂ ਧੰਨ ਧੰਨ ਪੁਰਖ ਹੈ, ਜਿਸ ਦੀ ਕਹਿੰਦੇ ਰਸਨਾ ਹਰ ਵਕਤ ਪਰਮਾਤਮਾ ਦਾ ਅੰਮ੍ਰਿਤ ਰੂਪੀ ਨਾਮ ਪੀਂਦੀ ਹੈ। ਸੱਚ ਸੱਚਾ ਜਿਨ ਮਨ ਭਾਵਦਾ, ਸੇ ਮਨ ਸੱਚੀ ਦਰਗਹਿ ਲੀਜੈ। ਜਿਨ੍ਹਾਂ ਦੇ ਕਹਿੰਦੇ ਮਨ ਨੂੰ ਉਹ ਸੱਚਾ ਪਿਆਰਾ ਲੱਗਦਾ ਹੈ, ਕਹਿੰਦੇ ਉਹ ਪਰਮਾਤਮਾ ਦੀ ਦਰਗਾਹ ਦੇ ਵਿੱਚ ਪਹੁੰਚਦੇ ਨੇ। ਧੰਨ ਧੰਨ ਜਨਮ ਸਚਿਆਰੀਆ, ਮੁਖ ਉਜਲ ਸੱਚ ਕਰੀਜੈ। ਕਹਿੰਦੇ ਫਿਰ ਉਹਨਾਂ ਦਾ ਜਨਮ ਵੀ ਧੰਨ ਹੈ ਜਿਹੜੇ ਸੱਚੇ ਨੇ। ਸੱਚੇ ਕਾਹਦੇ ਨਾਲ ਬਣੇ ਨੇ? ਉਹਦਾ ਨਾਮ ਜਪ ਕੇ, ਸੱਚੇ ਦੀ ਸਿਫਤ ਸਲਾਹ ਕਰਕੇ ਫਿਰ ਕਹਿੰਦੇ ਉਹਨਾਂ ਦੇ ਮੁਖ ਉਜਲ ਹੁੰਦੇ ਨੇ, ਉਹਨਾਂ ਦੇ ਮੁਖ ਸੱਚੇ ਹੋ ਜਾਂਦੇ ਨੇ। ਸ਼ਲੋਕ ਮਹੱਲਾ ਚੌਥਾ। ਸਾਕਤ ਜਾਏ ਨਿਵੈ ਗੁਰ ਆਗੈ, ਮਨ ਖੋਟੇ ਕੂੜ ਕੂੜਿਆਰੇ। ਜਾ ਗੁਰ ਕਹੇ ਉਠੋ ਮੇਰੇ ਭਾਈ, ਬਹਿ ਜਾਏ ਘੁਸਰ ਬਗਲਾਰੇ। ਗੁਰ ਸਿੱਖਾਂ ਅੰਦਰ ਸਤਿਗੁਰ ਵਰਤੈ, ਚੁਣ ਕੱਢੇ ਲੱਦੋ ਵਾਰੇ। ਓਏ ਅੱਗੇ ਪਿੱਛੇ ਬਹਿ ਮੋਹ ਛਪਾਇਨ, ਨਾ ਰਲਨੀ ਖੋਟਿਆਰੇ। ਕਹਿੰਦੇ ਸਾਕਤ ਚਾਹੇ ਉੱਪਰੋਂ ਉੱਪਰੋਂ ਗੁਰੂ ਦੇ ਅੱਗੇ ਆ ਕੇ ਨਿਵਦੇ ਨੇ, ਪਰ ਅੰਦਰੋਂ ਕਹਿੰਦੇ ਉਹਨਾਂ ਦੇ ਮਨ ਖੋਟੇ ਹੁੰਦੇ ਨੇ। ਜਦੋਂ ਕਹਿੰਦੇ ਸਤਿਗੁਰ ਆਪਣੇ ਸਿੱਖਾਂ ਨੂੰ ਉਪਦੇਸ਼ ਕਰਦੇ ਨੇ ਕਿ ਵੀ ਸੁਚੇਤ ਰਹੋ, ਤਾਂ ਕਹਿੰਦੇ ਉਹ ਜਿਸ ਤਰ੍ਹਾਂ ਬਗਲੇ ਵਾਂਗ ਹੁੰਦੇ ਨੇ, ਉੱਪਰੋਂ ਮਤਲਬ ਦਿਖਾਵਾ ਕਰਦੇ ਨੇ, ਪਰ ਅੰਦਰੋਂ ਉਹਨਾਂ ਦੇ ਮਨ ਖੋਟੇ ਹੀ ਰਹਿੰਦੇ ਨੇ। ਪਰ ਕਹਿੰਦੇ ਸਤਿਗੁਰ ਵੀ ਜਾਣੀ ਜਾਣ, ਸਤਿਗੁਰ ਪਰਖ ਕੱਢ ਕੇ ਪਹਿਚਾਣ ਲੈਂਦੇ ਨੇ ਇਹਨਾਂ ਵਿੱਚੋਂ ਵੀ ਕੌਣ ਗੁਰਸਿੱਖ ਆ, ਕੌਣ ਮਨਮੁਖ ਆ। ਚਾਹੇ ਕਹਿੰਦੇ ਵੀ ਉਹ ਕੋਸ਼ਿਸ਼ ਕਰਦੇ ਨੇ ਕਿ ਵੀ ਲੁੱਕ ਕੇ ਬੈਠੀਏ, ਸਾਡਾ ਪਤਾ ਨਾ ਲੱਗੇ, ਪਰ ਫਿਰ ਵੀ ਕਹਿੰਦੇ ਜਿਹੜੇ ਖੋਟੇ ਮਨ ਵਾਲੇ ਨੇ ਸਤਿਗੁਰ ਕੋਲੋਂ ਬਚ ਨਹੀਂ ਸਕਦੇ, ਸਤਿਗੁਰ ਨੂੰ ਉਹਨਾਂ ਦੀ ਪਹਿਚਾਣ ਆ ਜਾਂਦੀ ਆ। ਉਹਨਾਂ ਦਾ ਪੱਖ ਸੋ ਉਥੈ ਨਾਹੀ ਜਾਏ, ਕੂੜ ਲਹਿਨ ਪੇਡਾਰੇ। ਜੇ ਸਾਕਤ ਨਰ ਖਾਵਾਈਐ, ਲੋਚੀਐ ਬਿਖ ਕੱਢੈ ਮੁਖ ਉਗਲਾਰੇ।
ਕਹਿੰਦੇ ਵੀ ਜਿੱਥੇ ਸਤਸੰਗ ਹੋ ਰਿਹਾ ਹੁੰਦਾ ਵੀ ਉੱਥੇ ਮਨਮੁਖਾਂ ਦੇ ਕੰਮ ਦੀ ਕੋਈ ਚੀਜ਼ ਨਹੀਂ ਹੁੰਦੀ। ਉਹ ਕਹਿੰਦੇ ਵੀ ਜਿਸ ਤਰ੍ਹਾਂ ਭੇਡ ਚਾਲ ਹੁੰਦੀ ਆ ਨਾ ਕਿ ਵੀ ਭੇਡ ਸੋਚਦੀ ਨਹੀਂ ਹੈਗੀ, ਜਿਸ ਤਰ੍ਹਾਂ ਸਾਰੀਆਂ ਚੱਲੀਆਂ ਉੱਧਰ ਨੂੰ ਚੱਲ ਪਈਆਂ, ਇਸ ਤਰ੍ਹਾਂ ਉਹ ਜਿਹੜੇ ਮਨਮੁਖ ਨੇ ਉਹ ਬਹੁਤਾ ਸੋਚਦੇ ਨਹੀਂ, ਕਿਉਂਕਿ ਉਹਨਾਂ ਦਾ ਜਿਹੜਾ ਹੈ ਪਸੰਦ ਦੀ ਚੀਜ਼ ਉਹ ਕੂੜ, ਫਿਰ ਉਹ ਕੂੜਿਆਂ ਦੇ ਪਿੱਛੇ ਲੱਗ ਕੇ ਕੂੜ ਦਾ ਹੀ ਮਤਲਬ ਸੌਦਾ ਕਰਦੇ ਨੇ। ਕਹਿੰਦੇ ਵੀ ਜੇ ਸਾਕਤ ਨਰ ਨੂੰ ਆਪਾਂ ਚਾਹੀਏ ਵੀ ਕਿ ਵੀ ਇਹ ਨਾਮ ਵਾਲੇ ਪਾਸੇ ਲੱਗ ਜੇ, ਤਾਂ ਵੀ ਕਹਿੰਦੇ ਅੰਦਰੋਂ ਉਹ ਬਿੱਖ ਹੀ ਕੱਢਦਾ। ਉਹਨੂੰ ਜੇ ਮਤਲਬ ਮਿੱਠਾ ਵੀ ਖਵਾਇਆ ਜਾਵੇ, ਉਹਦੇ ਅੰਦਰੋਂ ਜ਼ਹਿਰ ਬਣ ਕੇ ਹੀ ਨਿਕਲਦਾ। ਹਰ ਸਾਕਤ ਸੇਤੀ ਸੰਗ ਨਾ ਕਰੀਓ, ਓਏ ਮਾਰੇ ਸਿਰਜਣਹਾਰੇ। ਜਿਸ ਕਾ ਇਹ ਖੇਲ ਸੋਈ ਕਰ ਵੇਖੈ, ਜਨ ਨਾਨਕ ਨਾਮ ਸਮਾਰੇ। ਕਹਿੰਦੇ ਜਿਹੜੇ ਸਾਕਤ ਨੇ ਮਨਮੁਖ, ਕਹਿੰਦੇ ਉਹ ਪਰਮਾਤਮਾ ਵੱਲੋਂ ਹੀ ਫਿਟਕਾਰੇ ਹੁੰਦੇ ਨੇ, ਕਹਿੰਦਾ ਉਹਨਾਂ ਦਾ ਸੰਗ ਨਹੀਂ ਕਰਨਾ ਚਾਹੀਦਾ। ਫਿਰ ਨਾਨਕ ਜੀ ਕਹਿੰਦੇ ਨੇ ਵੀ ਜਿਹੜੀ ਇਹ ਖੇਡ ਆ, ਨਾ ਤਾਂ ਸਾਕਤ ਦੇ ਵੱਸ ਆ ਵੀ ਉਹ ਇਸ ਪਾਸੇ ਲੱਗਿਆ, ਵੀ ਇਹ ਪਰਮਾਤਮਾ ਦੀ ਖੇਡ ਆ, ਉਹੀ ਆਪਣੀ ਖੇਡ ਵਰਤਾ ਰਿਹਾ, ਕਿਉਂਕਿ ਉਹਦੇ ਪਹਿਲੇ ਜਿਹੜੇ ਕਰਮ ਨੇ ਪੂਰਬਲੇ, ਉਹਨਾਂ ਦੀ ਭੁਗਤਾਈ ਹੋ ਰਹੀ ਆ। ਫਿਰ ਨਾਨਕ ਜੀ ਕਹਿੰਦੇ ਨੇ ਵੀ ਇਹ ਉਹਦੀ ਖੇਡ ਆ, ਇਹ ਉਹੀ ਜਾਣੇ। ਨਾਨਕ ਜੀ ਕਹਿੰਦੇ ਨੇ ਵੀ ਜੀਵ ਤਾਂ ਪਰਮਾਤਮਾ ਦਾ ਨਾਮ ਜਪੇ। ਮਹੱਲਾ ਚੌਥਾ। ਸਤਿਗੁਰ ਪੁਰਖ ਅਗੰਮ ਹੈ, ਜਿਸ ਅੰਦਰ ਹਰ ਉਰ ਧਾਰਿਆ। ਸਤਿਗੁਰੂ ਨੂੰ ਅੱਪੜ ਕੋਇ ਨਾ ਸਕਈ, ਜਿਸ ਵੱਲ ਸਿਰਜਣਹਾਰਿਆ। ਕਹਿੰਦੇ ਸਤਿਗੁਰ ਪੁਰਖ ਅਗੰਮ ਹੈ। ਕਿਉਂ? ਕਿਉਂਕਿ ਉਹਨੇ ਅੰਦਰ ਉਸ ਪਰਮਾਤਮਾ ਨੂੰ ਵਸਾਇਆ ਜਿਹੜਾ ਅਗੰਮ ਹੈ। ਅਗੰਮ ਜਿਹਦੇ ਤੱਕ ਸਾਡੀ ਪਹੁੰਚ ਨਹੀਂ ਹੋ ਸਕਦੀ। ਪਹੁੰਚ ਇਸ ਤਰ੍ਹਾਂ ਹੀ ਹੋ ਸਕਣੀ ਆ ਜਦੋਂ ਪਰਮਾਤਮਾ ਨੇ ਮਿਹਰ ਕੀਤੀ, ਸਤਿਗੁਰ ਮਿਲਾਇਆ, ਸਤਿਗੁਰ ਨੇ ਨਾਮ ਦਾਨ ਦਿੱਤਾ, ਨਾਮ ਜਪਿਆ, ਵਾਹਿਗੁਰੂ ਦੀ ਰਹਿਮਤ ਹੋ ਗਈ, ਫਿਰ ਜੀਵ ਨੂੰ ਉਹਦਾ ਅਨੁਭਵ ਹੋ ਜਾਂਦਾ। ਦੇਖਿਆ ਤਾਂ ਨਹੀਂ ਜਾ ਸਕਦਾ, ਪਰ ਉਹਦਾ ਅਨੁਭਵ ਅੰਦਰੋਂ ਹੀ ਹੋ ਜਾਂਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਸਤਿਗੁਰ ਨੂੰ ਅੱਪੜ ਕੋਇ ਨਾ ਸਕਈ, ਜਿਸ ਵੱਲ ਸਿਰਜਣਹਾਰਿਆ। ਕਹਿੰਦੇ ਸਤਿਗੁਰ ਦੀ ਕੋਈ ਬਰਾਬਰੀ ਨਹੀਂ ਕਰ ਸਕਦਾ, ਕਿਉਂਕਿ ਸਤਿਗੁਰ ਦੇ ਵੱਲ ਸਿਰਜਣਹਾਰ ਆਪ ਹੈ। ਸਤਿਗੁਰੂ ਕਾ ਖੜਗ ਸੰਜੋ ਹਰ ਭਗਤ ਹੈ, ਜਿਤ ਕਾਲ ਕੰਟਕ ਮਾਰ ਵਿਡਾਰਿਆ।
ਕਹਿੰਦੇ ਸਤਿਗੁਰ ਦੇ ਕੋਲ ਸਤਿਗੁਰ ਦਾ ਗਿਆਨ ਤੇ ਸੰਜੋ ਜਿਹੜੀ ਸਤਿਗੁਰ ਦੀ ਆ, ਉਹ ਕੀ ਆ? ਪਰਮਾਤਮਾ ਦੀ ਭਗਤੀ। ਉਹਦੇ ਕਾਰਨ ਸਤਿਗੁਰ ਦਾ ਜੋ ਕਾਲ ਦਾ ਡਰ ਹੈ, ਉਹ ਅੰਦਰੋਂ ਨਿਕਲ ਜਾਂਦਾ ਹੈ ਭਗਤੀ ਦੇ ਕਾਰਨ। ਸਤਿਗੁਰੂ ਕਾ ਰਖਣਹਾਰਾ ਹਰ ਆਪ ਹੈ, ਸਤਿਗੁਰੂ ਕੈ ਪਿੱਛੇ ਹਰ ਸਭ ਉਬਾਰਿਆ। ਕਹਿੰਦੇ ਸਤਿਗੁਰ ਦਾ ਰਖਵਾਲਾ ਉਹ ਪਰਮਾਤਮਾ ਆਪ ਹੈ। ਸਤਿਗੁਰ ਦੀ ਸਿਫਾਰਿਸ਼ ਤੇ ਸਤਿਗੁਰ ਦੇ ਸਿੱਖਾਂ ਨੂੰ ਵੀ ਤਾਰ ਦਿੰਦਾ ਹੈ। ਜੋ ਮੰਦਾ ਚਿਤਵੈ ਪੂਰੇ ਸਤਿਗੁਰੂ ਕਾ, ਸੋ ਆਪ ਉਪਾਵਣ ਹਾਰੈ ਮਾਰਿਆ। ਇਹ ਗੱਲ ਹੋਵੈ ਹਰ ਦਰਗਹਿ ਸੱਚੇ ਕੀ, ਜਨ ਨਾਨਕ ਅਗੰਮ ਵਿਚਾਰਿਆ। ਕਹਿੰਦੇ ਜੋ ਸਤਿਗੁਰੂ ਦਾ ਮਾੜਾ ਚਾਹੁੰਦੇ ਨੇ, ਉਹ ਪਰਮਾਤਮਾ ਵੱਲੋਂ ਹੀ ਫਿਰ ਸਜ਼ਾ ਭੋਗਦੇ ਨੇ। ਨਾਨਕ ਜੀ ਕਹਿੰਦੇ ਨੇ ਵੀ ਇਹ ਸੱਚੇ ਦੇ ਦਰਗਾਹ ਦੀ, ਸੱਚੇ ਦੇ ਨਿਆਂ ਦੀ ਗੱਲ ਹੋ ਰਹੀ ਆ। ਇਹ ਕਹਿੰਦੇ ਪਰਮਾਤਮਾ ਬਾਰੇ ਨਾਨਕ ਜੀ ਇਹ ਵਿਚਾਰ ਦੱਸ ਰਹੇ ਨੇ ਕਿ ਵੀ ਉਹਦੀ ਇਹ ਦਰਗਾਹ ਦੀ ਇਹ ਮਤਲਬ ਨੀਤੀ ਹੈਗੀ ਆ, ਨਿਯਮ ਹੈਗਾ ਵੀ ਜੋ ਸਤਿਗੁਰ ਦਾ ਮਾੜਾ ਚਿਤਵਦੇ ਨੇ, ਫਿਰ ਉਹਨਾਂ ਨੂੰ ਸਜ਼ਾ ਸੱਚੇ ਵੱਲੋਂ ਹੀ ਮਿਲਦੀ ਆ। ਪੌੜੀ। ਸੱਚ ਸੁੱਤਿਆਂ ਜਿਨੀ ਅਰਾਧਿਆ, ਜਾ ਉੱਠੇ ਤਾਂ ਸੱਚ ਚਵੇ। ਸੇ ਵਿਰਲੇ ਜੁਗ ਮਹਿ ਜਾਣੀਐ, ਜੋ ਗੁਰਮੁਖ ਸੱਚ ਰਵੇ। ਕਹਿੰਦੇ ਜਿਹੜੇ ਸੁੱਤਿਆਂ ਕਹਿੰਦੇ ਉਹਦਾ ਨਾਮ ਜਪਦੇ ਨੇ, ਉਹ ਉੱਠ ਕੇ ਵੀ ਉਹਦਾ ਨਾਮ ਜਪਦੇ ਨੇ। ਕਹਿੰਦੇ ਪਰ ਸੰਸਾਰ ਤੇ ਵਿਰਲੇ ਨੇ ਜਿਹੜੇ ਉਹਦੇ ਇਸ ਨਾਮ ਰਸ ਦਾ ਆਨੰਦ ਮਾਣਦੇ ਨੇ। ਹਉ ਬਲਿਹਾਰੀ ਤਿਨ ਕੋ, ਜੇ ਅਨਦਿਨ ਸੱਚ ਲਵੇ। ਜਿਨ ਮਨ ਤਨ ਸੱਚਾ ਭਾਵਦਾ, ਸੇ ਸੱਚੀ ਦਰਗਹਿ ਗਵੈ। ਜਨ ਨਾਨਕ ਬੋਲੇ ਸਚ ਨਾਮ, ਸੱਚ ਸੱਚਾ ਸਦਾ ਨਵੇ। ਨਾਨਕ ਜੀ ਕਹਿੰਦੇ ਮੈਂ ਉਹਨਾਂ ਤੋਂ ਬਲਿਹਾਰੇ ਹਾਂ ਜੋ ਹਰ ਵਕਤ ਉਸ ਪਰਮਾਤਮਾ ਦਾ ਨਾਮ ਜਪਦੇ ਨੇ। ਕਹਿੰਦੇ ਜਿਨ੍ਹਾਂ ਦੇ ਕਹਿੰਦੇ ਮਨ ਤਨ ਕਰਕੇ ਸੱਚਾ ਪਿਆਰਾ ਲੱਗਦਾ, ਕਹਿੰਦੇ ਉਹੀ ਉਹਦੀ ਦਰਗਾਹ ਦੇ ਵਿੱਚ ਕਬੂਲ ਪੈਂਦੇ ਨੇ। ਨਾਨਕ ਜੀ ਕਹਿੰਦੇ ਨੇ ਦਾਸ ਨਾਨਕ ਵੀ ਉਹਦਾ ਹੀ ਨਾਮ ਜਪਦਾ ਜੋ ਸਦਾ ਸਦਾ ਨਵਾਂ ਹੈ, ਨੀਤ ਨਵਾਂ ਨੀਤ ਨਵਾਂ। ਕਹਿੰਦੇ ਜਿਹਦੇ ਨਵੇਂ ਨਵੇਂ ਰੰਗ ਨੇ, ਜੋ ਸੱਚਾ ਹੈ, ਨਾਨਕ ਵੀ ਉਹਦਾ ਹੀ ਨਾਮ ਜਪਦਾ।
ਸ਼ਲੋਕ ਮਹੱਲਾ ਚੌਥਾ। ਕਿਆ ਸਵਣਾ ਕਿਆ ਜਾਗਣਾ, ਗੁਰਮੁਖ ਤੇ ਪਰਵਾਣ। ਜਿਨਾ ਸਾਸ ਗਿਰਾਸ ਨਾ ਵਿਸਰੈ, ਸੇ ਪੂਰੇ ਪੁਰਖ ਪ੍ਰਧਾਨ। ਕਹਿੰਦੇ ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ, ਜਿਹੜੇ ਪ੍ਰਵਾਨ ਹੋ ਗਏ ਨੇ, ਕਹਿੰਦੇ ਉਹਨਾਂ ਲਈ ਕੀ ਜਾਗਣਾ ਕੀ ਸੌਣਾ, ਉਹ ਤੇ ਹਰ ਵਕਤ ਉਹਦਾ ਨਾਮ ਜਪਦੇ ਨੇ। ਉਹਨਾਂ ਨੂੰ ਕਹਿੰਦੇ ਸਾਸ ਗਰਾਸ ਉਹਦਾ ਨਾਮ ਨਹੀਂ ਭੁੱਲਦਾ, ਉਹੀ ਮੋਢੀ ਬਣਦੇ ਨੇ। ਫਿਰ ਕਹਿੰਦੇ ਕਰਮੀ ਸਤਿਗੁਰ ਪਾਈਐ, ਅਨਦਿਨ ਲੱਗੈ ਧਿਆਨ। ਤਿਨ ਕੀ ਸੰਗਤ ਮਿਲ ਰਹਾ, ਦਰਗਹਿ ਪਾਈ ਮਾਨ। ਕਹਿੰਦੇ ਕਰਮਾਂ ਨਾਲ ਹੀ ਮਿਲਦਾ ਸਤਿਗੁਰ, ਪਰਮਾਤਮਾ ਦੀ ਮਿਹਰ ਹੋਏ ਫਿਰ ਹੀ ਸਤਿਗੁਰ ਦਾ ਮਿਲਾਪ ਹੁੰਦਾ। ਜਿਹਨੂੰ ਹੋ ਜਾਂਦਾ ਮਿਲਾਪ ਸਤਿਗੁਰ ਦਾ, ਫਿਰ ਉਹ ਹਰ ਵਕਤ ਪਰਮਾਤਮਾ ਦੇ ਧਿਆਨ 'ਚ ਬੈਠਦੇ ਨੇ, ਰਹਿੰਦੇ ਨੇ, ਚੇਤਾ ਨਹੀਂ ਭੁਲਾਉਂਦੇ ਪਰਮਾਤਮਾ ਦਾ। ਕਹਿੰਦੇ ਮੈਂ ਵੀ ਉਹਨਾਂ ਦੀ ਸੰਗਤ ਮੈਨੂੰ ਮਿਲ ਜਾਵੇ ਜਿਨ੍ਹਾਂ ਨੂੰ ਹਰ ਵਕਤ ਪਰਮਾਤਮਾ ਦਾ ਨਾਮ ਚੇਤੇ 'ਚ ਰਹਿੰਦਾ। ਕਹਿੰਦੇ ਫਿਰ ਮੈਨੂੰ ਵੀ ਦਰਗਾਹ ਦੇ ਵਿੱਚ ਇੱਜ਼ਤ ਮਿਲ ਜੂਗੀ। ਸੌਂਦੇ ਵਾਹ ਵਾਹ ਉਚਰੇ, ਉੱਠਦੇ ਵੀ ਵਾਹ ਕਰੇਨ। ਨਾਨਕ ਤੇ ਮੁਖ ਉਜਲੇ, ਜੇ ਨਿਤ ਉਠ ਸਮਾਲੇਨ। ਕਹਿੰਦੇ ਜਿਨ੍ਹਾਂ ਨੂੰ ਉਹਦਾ ਨਾਂ ਭੁੱਲਦਾ ਨਹੀਂ ਕਦੇ, ਉਹ ਸੌਂਦਿਆਂ ਵੀ ਉਹਦੀ ਵਾਹ ਵਾਹ ਕਰਦੇ ਨੇ, ਉਹਦੀ ਸਿਫਤ ਸਲਾਹ ਕਰਦੇ ਨੇ, ਉੱਠਦਿਆਂ ਵੀ ਉਹਦੀ ਵਾਹ ਵਾਹ ਕਰਦੇ ਨੇ, ਉਹ ਹਰ ਵਕਤ ਹੀ ਕਰਦੇ ਨੇ। ਨਾਨਕ ਜੀ ਕਹਿੰਦੇ ਨੇ ਜਿਹੜੇ ਹਰ ਵਕਤ ਉਹਦਾ ਨਾਂ ਜਪਦੇ ਨੇ, ਉਹਨਾਂ ਦੇ ਮੁਖ ਦਰਗਾਹ ਦੇ ਵਿੱਚ ਉੱਜਲ ਹੁੰਦੇ ਨੇ, ਰੌਸ਼ਨ ਮੁਖ ਹੁੰਦੇ ਨੇ। ਮਹੱਲਾ ਚੌਥਾ। ਸਤਿਗੁਰ ਸੇਵੀਐ ਆਪਣਾ, ਪਾਈਐ ਨਾਮ ਅਪਾਰ। ਭੌਜਲ ਡੁੱਬਦਿਆਂ ਕੱਢ ਲਏ, ਹਰ ਦਾਤ ਕਰੇ ਦਾਤਾਰ। ਕਹਿੰਦੇ ਜੇ ਉਸ ਸੱਚੇ ਸਤਿਗੁਰ ਦੀ ਸੇਵਾ ਭਗਤੀ ਕਰੀਏ ਤਾਂ ਉਹਦੇ ਕੋਲੋਂ ਪਰਮਾਤਮਾ ਦਾ, ਉਸ ਅਪਾਰ ਪਰਮਾਤਮਾ ਦਾ ਨਾਮ ਦਾਤ ਵਿੱਚ ਪਾ ਲਈਏ। ਫਿਰ ਕਹਿੰਦੇ ਇਸ ਦਾਤ ਨਾਲ ਕੀ ਹੁੰਦਾ, ਜਦੋਂ ਹਰੀ ਦੇ ਨਾਮ ਦੀ ਦਾਤ ਮਿਲ ਜਾਂਦੀ ਆ ਤਾਂ ਫਿਰ ਕਹਿੰਦੇ ਇਸ ਸੰਸਾਰ ਸਾਗਰ 'ਚ ਡੁੱਬਦਿਆਂ ਨੂੰ ਸਾਨੂੰ ਉਹ ਤਾਰ ਲੈਂਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਧੰਨ ਧੰਨ ਸੇ ਸਾਹ ਹੈ, ਜੇ ਨਾਮ ਕਰੇ ਵਾਪਾਰ।
ਵਣਜਾਰੇ ਸਿੱਖ ਆਵਦੇ, ਸ਼ਬਦ ਲਗਾਵਣ ਹਾਰ। ਕਹਿੰਦੇ ਧੰਨ ਨੇ, ਧੰਨ ਨੇ ਉਹ ਕਹਿੰਦੇ ਗੁਰਸਿੱਖ ਸ਼ਾਹ ਨੇ ਕਹਿੰਦੇ, ਜਿਹੜੇ ਉਸ ਪਰਮਾਤਮਾ ਦੇ ਨਾਮ ਦਾ ਵਪਾਰ ਕਰਦੇ ਨੇ। ਕਹਿੰਦੇ ਉਹਨਾਂ ਨੂੰ ਗੁਰੂ ਦੇ ਸ਼ਬਦ ਦਾ ਆਸਰਾ ਦੇ ਕੇ ਕਹਿੰਦੇ ਪਰਮਾਤਮਾ ਇਸ ਸੰਸਾਰ ਤੋਂ ਪਾਰ ਕਰ ਲੈਂਦਾ। ਜਨ ਨਾਨਕ ਜਿਨ ਕੋ ਕਿਰਪਾ ਭਈ, ਤਿਨ ਸੇਵਿਆ ਸਿਰਜਣਹਾਰ। ਜਨ ਨਾਨਕ ਜਿਨ ਕੋ ਕਿਰਪਾ ਭਈ, ਤਿਨ ਸੇਵਿਆ ਸਿਰਜਣਹਾਰ। ਕਹਿੰਦੇ ਹੇ ਦਾਸ ਨਾਨਕ, ਜਿਨ੍ਹਾਂ ਤੇ ਕਹਿੰਦੇ ਉਸ ਪਰਮਾਤਮਾ ਦੀ ਕਿਰਪਾ ਹੋਈ ਆ, ਉਹਨਾਂ ਨੇ ਉਸ ਪਰਵਰਦਗਾਰ ਦੀ ਭਗਤੀ ਕੀਤੀ ਆ, ਉਹਦਾ ਨਾਮ ਜਪਿਆ। ਪੌੜੀ। ਸੱਚ ਸੱਚੇ ਕੇ ਜਨ ਭਗਤ ਹੈ, ਸੱਚ ਸੱਚਾ ਜਿਨੀ ਆਰਾਧਿਆ। ਕਹਿੰਦੇ ਉਹ ਸਦਾ ਥਿਰ ਰਹਿਣ ਵਾਲਾ ਪਰਮਾਤਮਾ ਜਿਨ੍ਹਾਂ ਨੇ ਆਰਾਧਿਆ, ਜਿਨ੍ਹਾਂ ਨੇ ਉਹਦੀ ਭਗਤੀ ਕੀਤੀ ਆ, ਉਹ ਉਸ ਸੱਚੇ ਦੇ ਭਗਤ ਨੇ ਕਹਿੰਦੇ। ਜਿਨ ਗੁਰਮੁਖ ਖੋਜ ਟੰਡੋਲਿਆ, ਤਿਨ ਅੰਦਰੋਂ ਹੀ ਸੱਚ ਲਾਧਿਆ। ਕਹਿੰਦੇ ਜਿਨ੍ਹਾਂ ਨੇ ਗੁਰੂ ਦੇ ਸਨਮੁਖ ਹੋ ਕੇ ਉਸ ਪਰਮਾਤਮਾ ਦੀ ਖੋਜ ਕੀਤੀ ਆ, ਅੰਦਰੋਂ ਹੀ ਲੱਭ ਲਿਆ ਕਹਿੰਦੇ ਉਹਨਾਂ ਨੇ। ਸੱਚ ਸਾਹਿਬ ਸੱਚ ਜਿਨੀ ਸੇਵਿਆ, ਕਾਲ ਕੰਟਕ ਮਾਰ ਤਿਨੀ ਸਾਧਿਆ। ਜਿਨ੍ਹਾਂ ਨੇ ਕਹਿੰਦੇ ਉਸ ਸੱਚੇ ਪਰਮਾਤਮਾ ਦੀ ਸੇਵਾ ਭਗਤੀ ਕੀਤੀ ਆ, ਉਹਨੂੰ ਅਰਾਧਿਆ, ਉਹਨੂੰ ਜਪਿਆ, ਉਹਨਾਂ ਨੇ ਕਹਿੰਦੇ ਮੌਤ ਦਾ ਡਰ ਕੱਢ ਕੇ ਮਾਰਿਆ। ਉਹਨਾਂ ਨੂੰ ਹੁਣ ਮੌਤ ਦਾ ਡਰ ਨਹੀਂ ਰਹਿ ਗਿਆ। ਸੱਚ ਸੱਚਾ ਸਭ ਦੂੰ ਵੱਡਾ ਹੈ, ਸੱਚ ਸੇਵਨ ਸੇ ਸੱਚ ਰਲਾਧਿਆ। ਕਹਿੰਦੇ ਉਹ ਪਰਮਾਤਮਾ ਸਭ ਤੋਂ ਵੱਡਾ ਹੈ, ਜਿਹਨੇ ਉਹਨੂੰ ਸੇਵਿਆ ਉਹ ਉਹਦਾ ਸਰੂਪ ਹੀ ਹੋ ਗਿਆ। ਸੱਚ ਸੱਚੇ ਨੂੰ ਸਾਬਾਸ ਹੈ, ਸੱਚ ਸੱਚਾ ਸੇਵ ਫਲਾਧਿਆ। ਕਹਿੰਦੇ ਉਹ ਪਰਮਾਤਮਾ ਧੰਨ ਹੈ, ਧੰਨ ਹੈ ਪਰਮਾਤਮਾ। ਕਹਿੰਦੇ ਜਿਨ੍ਹਾਂ ਨੇ ਉਹਨੂੰ ਸੇਵਿਆ, ਉਹਨਾਂ ਨੇ ਆਪਣਾ ਇਹ ਜੀਵਨ, ਮਨੁੱਖਾ ਜੀਵਨ ਸਫਲ ਕਰ ਲਿਆ। ਸ਼ਲੋਕ ਮਹੱਲਾ ਚੌਥਾ।
ਮਨਮੁਖ ਪ੍ਰਾਣੀ ਮੁਗਧ ਹੈ, ਨਾਮਹੀਣ ਪਰਮਾਏ। ਬਿਨ ਗੁਰ ਮਨੁਆ ਨਾ ਟਿਕੈ, ਫਿਰ ਫਿਰ ਜੂਨੀ ਪਾਏ। ਜਿਹੜੇ ਕਹਿੰਦੇ ਮਨ ਦੇ ਪਿੱਛੇ ਚੱਲਣ ਵਾਲੇ ਜੀਵ ਨੇ, ਮੂਰਖ ਨੇ ਕਹਿੰਦੇ, ਨਾਮ ਤੋਂ ਬਿਨਾਂ ਭਟਕਦੇ ਫਿਰਦੇ ਨੇ। ਗੁਰੂ ਦੀ ਸ਼ਰਨ ਆਉਣ ਤੋਂ ਬਿਨਾਂ ਇਹ ਚੰਚਲ ਮਨ ਨਹੀਂ ਟਿਕਦਾ। ਫਿਰ ਦੁਬਾਰਾ ਦੁਬਾਰਾ ਜੂਨੀਆਂ ਚ ਆਉਂਦੇ ਨੇ, ਜਨਮ ਮਰਨ ਦੇ ਚੱਕਰ 'ਚ ਪੈਂਦੇ ਨੇ। ਹਰ ਪ੍ਰਭ ਆਪ ਦਿਆਲ ਹੋ, ਤਾਂ ਸਤਿਗੁਰ ਮਿਲਿਆ ਆਏ। ਜਨ ਨਾਨਕ ਨਾਮ ਸਲਾਹ ਤੂੰ, ਜਨਮ ਮਰਨ ਦੁਖ ਜਾਏ। ਹਰ ਪ੍ਰਭ ਆਪ ਦਿਆਲ ਹੋ, ਤਾਂ ਸਤਿਗੁਰ ਮਿਲਿਆ ਆਏ। ਜਨ ਨਾਨਕ ਨਾਮ ਸਲਾਹ ਤੂੰ, ਜਨਮ ਮਰਨ ਦੁਖ ਜਾਏ। ਕਹਿੰਦੇ ਜਦੋਂ ਪਰਮਾਤਮਾ ਆਪ ਮਿਹਰ ਕਰਦਾ ਜੀਵ ਤੇ, ਫਿਰ ਸਤਿਗੁਰ ਦਾ ਮਿਲਾਪ ਹੁੰਦਾ। ਨਾਨਕ ਜੀ ਕਹਿੰਦੇ ਨੇ, ਹੇ ਜੀਵ, ਤੂੰ ਪਰਮਾਤਮਾ ਦਾ ਨਾਮ ਸਲਾਹ, ਪਰਮਾਤਮਾ ਦੇ ਨਾਮ ਨੂੰ ਜਪ, ਪਰਮਾਤਮਾ ਦੀ ਆਰਾਧਨਾ ਕਰ, ਉਹਦੀ ਸਿਫਤ ਸਲਾਹ ਕਰ, ਫਿਰ ਤੇਰਾ ਜਿਹੜਾ ਇਹ ਜਨਮ ਮਰਨ ਦਾ ਜਿਹੜਾ ਚੱਕਰ ਆ ਨਾ, ਮੁੜ ਮੁੜ ਕੇ ਜਨਮ ਮਰਨ ਆਵਾਗੌਣ, ਇਹ ਦੁੱਖ ਤੇਰਾ ਖਤਮ ਹੋ ਜਾਊਗਾ, ਤੂੰ ਸਦਾ ਦੇ ਲਈ ਉਹਦੇ ਚਰਨਾਂ 'ਚ ਨਿਵਾਸ ਕਰ ਲਏਗਾ। ਹਾਂਜੀ ਸੰਗਤ ਜੀ, ਇੰਨੀ ਵਿਚਾਰ ਪ੍ਰਵਾਨ ਕਰਨੀ ਜੀ। ਵਿਚਾਰਾਂ ਦੀ ਗਲਤੀ, ਵਿਚਾਰਾਂ ਕਰਦਿਆਂ ਹੋਈਆਂ ਗਲਤੀਆਂ ਹੋਈਆਂ ਨੇ ਜੀ, ਉਹ ਮਾਫ ਕਰਨੀਆਂ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ ਦੇਣੀਆਂ ਸਤਿਗੁਰੂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ।